ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੋਂ 2 ਦਿਨ ਪਹਿਲਾਂ ਆਮ ਆਦਮੀ ਪਾਰਟੀ ਦੀ ਹਾਈਕਮਾਨ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚਾਰ ਮੌਜੂਦਾ ਮੰਤਰੀਆਂ ਨੂੰ ਮੰਤਰੀ ਪੁਣੇ ਤੋਂ ਬਰਖਾਸਤ ਕਰ ਦਿੱਤਾ। ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਬਵਾਲ ਖੜ੍ਹਾ ਹੋ ਗਿਆ। ਕੀ ਇਹਨਾਂ ਦੇ ਕੋਈ ਦੋਸ਼ ਸੀ? ਕੀ ਇਹਨਾਂ ਨੇ ਕੋਈ ਬੱਜਰ ਗੁਨਾਹ ਕੀਤੇ ਸੀ? ਕੀ ਇਹਨਾਂ ਦੇ ਹੱਥ ਜਿਹੜੇ ਲਿਪਤੇ ਹੋਏ ਸੀ ਭ੍ਰਿਸ਼ਟਾਚਾਰ ਦੇ ਨਾਲ? ਇਸ ਤਰ੍ਹਾਂ ਦਾ ਕੋਈ ਵੀ ਹਵਾਲਾ ਨਹੀਂ ਦਿੱਤਾ ਗਿਆ। ਨਾ ਸੂਬੇ ਦੀ ਸਰਕਾਰ ਅਤੇ ਨਾ ਹੀ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਇਹਨਾਂ ਨੂੰ ਕੋਈ ਵਾਰਨਿੰਗ ਦਿੱਤੀ ਕਿ ਭਾਈ, ਤੁਹਾਡੇ ਕੋਲ ਇੱਕ ਹਫ਼ਤਾ ਹੈ, 2 ਹਫ਼ਤੇ ਨੇ, 3 ਹਫ਼ਤੇ ਨੇ, ਇੱਕ ਮਹੀਨਾ ਹੈ ਵੀ ਸੁਧਰ ਜਾਓ। ਇਸ ਤਰ੍ਹਾਂ ਦੀ ਗੱਲਬਾਤ ਕੀਤੇ ਤੋਂ ਬਿਨਾਂ ਹੀ ਇਹਨਾਂ ਚਾਰਾਂ ਜਿਹੜੇ ਮੰਤਰੀ ਸੀ, ਜਿਹਦੇ ਵਿੱਚੋਂ ਅਨਮੋਲ ਗਗਨ ਮਾਨ, ਦੂਸਰੇ ਪਾਸੇ ਸੀ ਜੌੜਾ ਮਾਜਰਾ, ਜਿੰਪਾ ਅਤੇ ਬਚਨ, ਯਾਨੀ ਕਿ ਇਹਨਾਂ ਚਾਰਾਂ ਮੌਕੇ ਦੇ ਮੌਜੂਦਾ ਮੰਤਰੀਆਂ ਦੇ ਕੋਲੋਂ ਅਚਨਚੇਤ ਜਿਹੜਾ ਅਸਤੀਫਾ ਮੰਗ ਲਿਆ ਗਿਆ। ਇਸ ਨੂੰ ਲੈ ਕੇ ਬਾਕੀ ਦੇ ਜਿਹੜੇ ਵਿਧਾਇਕ ਸੀ ਜਾਂ ਮੰਤਰੀ ਸੀ, ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਵੀ ਭਾਈ, ਜੇਕਰ ਇਹਨਾਂ ਨੂੰ ਬਿਨਾਂ ਦੱਸੇ ਵਜ਼ਾਰਤ ਤੋਂ ਬਾਹਰ ਕੱਢਿਆ ਜਾ ਸਕਦਾ ਹੈ, ਕੱਲ੍ਹ ਨੂੰ ਤੇ ਸਾਡਾ ਨੰਬਰ ਵੀ ਆਵੇਗਾ। ਲੇਕਿਨ ਹੁਣ ਕਾਂਗਰਸ ਨੇ ਇੱਕ ਬੜਾ ਵੱਡਾ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ ਨੇ ਵੱਡਾ ਐਲਾਨ ਕਰ ਦਿੱਤਾ ਹੈ ਇਹਨਾਂ ਬਰਖਾਸਤ ਹੋਏ ਮੰਤਰੀਆਂ ਵਾਸਤੇ। ਉਹਨਾਂ ਨੇ ਕਿਹਾ ਕਿ ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਨੂੰ ਕੈਬਨਿਟ ਮੀਟਿੰਗ, ਜਿਹੜੀ ਕੈਬਨਿਟ ਹੈ, ਉਸ ਦਾ ਵਿਸਤਾਰ ਕਰਨਾ ਚਾਹੀਦਾ ਸੀ, ਹੋਰ ਮੰਤਰੀ ਪਾਉਣੇ ਚਾਹੀਦੇ ਸੀ, ਨਾ ਕਿ ਇਹ ਮੰਤਰੀ ਕੱਢ ਦੇਣੇ ਚਾਹੀਦੇ ਸੀ। ਉਹਨਾਂ ਨੇ ਇਹਨਾਂ ਚਾਰਾਂ ਮੰਤਰੀਆਂ ਨੂੰ ਖੁੱਲ੍ਹਾ ਸੱਦਾ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਦੀ ਸਪੋਰਟ ਕਰਦਾ ਹਾਂ। ਰਾਜਾ ਵੜਿੰਗ ਹੱਕ ਦੇ ਵਿੱਚ ਖੜ੍ਹ ਗਏ ਨੇ। ਜਿੰਪਾ, ਜੌੜਾ ਮਾਜਰਾ, ਅਨਮੋਲ ਗਗਨ ਮਾਨ ਅਤੇ ਗੁਰਬਚਨ, ਯਾਨੀ ਕਿ ਚਾਰਾਂ ਮੰਤਰੀਆਂ ਦੇ ਹੱਕ ਵਿੱਚ ਖੜ੍ਹ ਗਏ ਨੇ ਸੂਬੇ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ। ਰਾਜਾ ਵੜਿੰਗ ਨੇ ਕਿਹਾ ਕਿ ਅਸੀਂ ਇਹਨਾਂ ਚਾਰਾਂ ਮੰਤਰੀਆਂ ਦੀ, ਜਿਨ੍ਹਾਂ ਨੂੰ ਜਲੀਲ ਕਰਕੇ ਉਹਨਾਂ ਦੇ ਕੋਲੋਂ ਅਹੁਦੇ ਖੋਹੇ ਗਏ ਨੇ, ਉਹਨਾਂ ਦੀ ਪਰਸਨਲ ਲਾਈਫ ਨੂੰ ਟਾਰਗੇਟ ਕੀਤਾ ਗਿਆ ਹੈ, ਉਹਨਾਂ ਨੂੰ ਕੋਈ ਵਾਰਨਿੰਗ ਨਹੀਂ ਦਿੱਤੀ ਗਈ, ਉਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਭਾਈ, ਤੁਹਾਨੂੰ ਅਸੀਂ ਲਾਹੁਣਾ ਹੈ, ਤੁਸੀਂ ਚੌਕਸ ਹੋ ਜਾਓ ਜਾਂ ਆਪਣੇ ਆਪ ਅਸਤੀਫੇ ਦੇ ਦਿਓ। ਉਹਨਾਂ ਕੋਲੋਂ ਧੱਕੇ ਦੇ ਨਾਲ ਅਸਤੀਫੇ ਲਏ ਗਏ ਨੇ। ਜੇ ਗੱਲ ਕਰੀਏ ਅਨਮੋਲ ਗਗਨ ਮਾਨ, ਉਹ ਵੀ ਹੁਣ ਆਪਣੀ ਜਗ੍ਹਾ ਰੋ ਰਹੇ ਨੇ, ਉਸ ਦੇ ਸਮਰਥਕ ਆਪਣੀ ਜਗ੍ਹਾ ਰੋ ਰਹੇ ਨੇ। ਗੱਲ ਕਰਦੇ ਹਾਂ ਜੌੜਾ ਮਾਜਰਾ ਦੀ। ਜੌੜਾ ਮਾਜਰਾ ਤੇ ਉਹ ਬਾਗੀ ਹੋ ਜਾਣਗੇ ਅਤੇ ਸੂਤਰ ਦੱਸਦੇ ਨੇ ਕਿ ਰਾਜਾ ਵੜਿੰਗ ਨੇ ਇਹਨਾਂ ਨੂੰ ਖੁੱਲ੍ਹਾ ਸੱਦਾ ਦੇ ਦਿੱਤਾ ਹੈ। ਇਹਨਾਂ ਕਿਹਾ ਕਿ ਜੇਕਰ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ ਤਾਂ ਤੁਹਾਡੀ ਛਵੀ ਤੇ ਕੋਈ ਵੀ ਨਿਸ਼ਾਨੀਆਂ ਸਵਾਲ ਖੜ੍ਹੇ ਨਹੀਂ ਕੀਤੇ ਜਾਣਗੇ। ਸਗੋਂ ਕਾਂਗਰਸ ਪਾਰਟੀ ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੜਾ ਵੱਡਾ ਭਰਵਾਂ ਹੁਲਾਰਾ ਮਿਲੇਗਾ। ਉਹਨਾਂ ਨੇ ਕਿਹਾ ਕਿ ਜੇਕਰ ਇਹ ਚਾਰੇ ਵਿਧਾਇਕ ਕਿਉਂਕਿ ਇਹਨਾਂ ਦੇ ਕੋਲੋਂ ਵਜ਼ੀਰੀਆਂ ਖੋਹ ਲਈ ਗਈਆਂ ਨੇ। ਇੱਕ ਪਾਸੇ Raja Warring ਨੇ ਕਿਹਾ ਕਦੇ ਵਜ਼ੀਰੀ ਤੇ ਕਦੇ ਫਕੀਰੀ, ਕਿਉਂਕਿ ਇਹਨਾਂ ਕੋਲੋਂ ਗੱਡੀਆਂ ਖੋਹ ਲਈਆਂ ਗਈਆਂ ਨੇ, ਸਿਕਿਉਰਿਟੀ ਖੋਹ ਲਈ ਗਈ ਹੈ। ਇਹ ਹੁਣ ਵਿਧਾਇਕ ਦੇ ਵਿਧਾਇਕ ਰਹਿ ਜਾਣਗੇ 2.5 ਸਾਲ ਵਾਸਤੇ। ਅਨਮੋਲ ਗਗਨ ਮਾਨ ਵੱਲੋਂ ਵੀ ਬਾਗੀ ਸੁਰ ਉੱਠ ਰਹੇ ਨੇ, ਚੇਤਨ ਸਿੰਘ ਜੌੜਾ ਮਾਜਰਾ ਵੱਲੋਂ ਵੀ ਜਿਹੜੇ ਨੇ ਬਾਗੀ ਸੁਰ ਉੱਠ ਰਹੇ ਨੇ, ਯਾਨੀ ਕਿ ਬਾਕੀ ਦੇ ਦੋ ਜਿੰਪਾ ਇਹ ਤਾਂ ਖਾਸਮ ਖਾਸ ਸੀ ਭਗਵੰਤ ਮਾਨ ਦੇ, ਲੇਕਿਨ ਅਜਿਹਾ ਕਿਉਂ ਕੀਤਾ ਗਿਆ? ਉਹਨਾਂ ਨੇ ਕਿਹਾ ਕਿ ਵਿਤਕਰਾ ਕੀਤਾ ਗਿਆ ਹੈ, ਬਿਨਾਂ ਦੱਸੇ ਅਹੁਦਿਆਂ ਤੋਂ ਅਸਤੀਫਾ ਮੰਗਿਆ ਗਿਆ ਹੈ। ਅਸਤੀਫਾ ਉਹਨਾਂ ਨੂੰ ਤੁਸੀਂ ਕਹਿ ਦਿੰਦੇ ਭਾਈ ਤੁਸੀਂ ਆਪਣੇ ਆਪ ਅਸਤੀਫਾ ਦੇ ਦਿਓ, ਲੇਕਿਨ ਹਾਈ ਕਮਾਂਡ ਵੱਲੋਂ ਪ੍ਰੈਸ਼ਰ ਪਾ ਕੇ ਅਤੇ ਸੂਬੇ ਦੇ ਮੁੱਖ ਮੰਤਰੀ ਵੱਲੋਂ ਇਹ ਗੱਲ ਫੈਲਾ ਕੇ ਕਿ ਇਹਨਾਂ ਨੇ ਕੋਈ ਚੱਜ ਦੇ ਕੰਮ ਨਹੀਂ ਕੀਤੇ, ਇਸ ਲਈ ਇਹਨਾਂ ਚਾਰਾਂ ਮੰਤਰੀਆਂ ਦੇ ਕੋਲੋਂ ਅਸਤੀਫਾ ਲੈ ਲਓ। Raja Warring ਨੇ ਮੋਸਟ welcome ਕੀਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਇਹ ਵਿਧਾਇਕ ਹੁਣ ਸਾਡੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਤੇ ਸਾਡੀ ਪਾਰਟੀ ਨੂੰ ਚਾਰ ਚੰਦ ਲੱਗ ਜਾਣਗੇ, ਕਿਉਂਕਿ ਇਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਬਜਟ ਗਲਤੀ ਜਾਂ ਗੁਨਾਹ ਨਹੀਂ ਕੀਤੀ। ਬਿਨਾਂ ਮਤਲਬ ਤੋਂ ਅੰਡਰ ਪ੍ਰੈਸ਼ਰ ਆ ਕੇ ਭਗਵੰਤ ਮਾਨ ਉੱਤੇ ਸਿਆਸੀ ਯਾਨੀ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਸੰਦੀਪ ਪਾਠਕ ਅਤੇ ਰਾਘਵ ਚੱਢਾ ਨੇ ਪ੍ਰੈਸ਼ਰ ਪਾਇਆ ਹੈ। ਅੰਡਰ ਪ੍ਰੈਸ਼ਰ ਹੋ ਕੇ ਇਹਨਾਂ ਦੇ ਕੋਲੋਂ ਅਸਤੀਫੇ ਮੰਗੇ ਗਏ ਨੇ। ਅਸੀਂ ਇਹਨਾਂ ਜਿਹੜੇ ਬਾਗੀ ਮੰਤਰੀ ਨੇ ਇਹਨਾਂ ਦਾ ਅਸੀਂ ਮੋਸਟ welcome ਕਰਦੇ ਹਾਂ ਜੇਕਰ ਉਹ ਸਾਡੀ ਪਾਰਟੀ ਦੇ ਵਿੱਚ ਆਉਣਾ ਚਾਹੁੰਦੇ ਨੇ। ਧੰਨਵਾਦ।